जब बता देने।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। Jagmeet Garden and Farming channel and Jagmeet Bathinda all in one channel ਤੇ ਤੁਹਾਡਾ ਹਾਰਦਿਕ ਸਵਾਗਤ ਆ। ਤੇ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਬਲੌਗ ਵੀ ਤੇ ਆਪਣਾ ਦੂਸਰੇ ਚੈਨਲ ਦਾ ਬਲੌਗ ਵੀ, ਤੇ ਬੱਚਿਆਂ ਤੋਂ ਸ਼ੁਰੂ ਕਰ ਰਹੇ ਹਾਂ। ਹਾਂਜੀ, ਇੰਟਰੋਡਕਸ਼ਨ ਪਲੀਜ਼। ਬੋਲੋ ਓਏ, ਬੋਲੋ, ਹੈਂ, ਬੋਲੋ ਕੁਛ ਯਾਰ।
अपना नाम बताओ।
ਤੇ ਹੁਣ ਦੋਸਤੋ ਆਪਾਂ ਚੱਲਦੇ ਆਂ। ਤੇ ਆਹ ਦੇਖੋ, ਤੇ ਹੁਣ ਆਪਾਂ ਦੋਸਤੋ ਚੱਲਦੇ ਆਂ ਫਿਰ, ਆਪਣਾ ਸਾਰਾ ਕੁਝ ਰੈਡੀ ਹੋ ਚੁੱਕਿਆ। ਤੇ ਜਿਹੜਾ ਰਸਤੇ ਆਪਾਂ ਨਹੀਂ ਦਿਖਾਇਆ ਤੇ ਅੱਜ ਤੁਹਾਨੂੰ ਉਹ ਰਸਤਾ ਅਸੀਂ ਦਿਖਾਵਾਂਗੇ, ਤੇ ਜਿਹੜੇ ਵਿਖਾਏ ਹੋਏ ਆ ਉਹਨਾਂ ਹੁਣ ਤੁਹਾਨੂੰ ਆਪਾਂ ਉੱਥੇ ਜਾ ਕੇ ਨਹੀਂ ਬਣਾਵਾਂਗੇ। ਆਹ ਦੇਖੋ ਦੋਸਤੋ, ਇੱਥੇ ਪਹਿਲਾਂ ਚੋਅ ਹੁੰਦਾ ਸੀਗਾ, ਆਹ ਦੇਖੋ ਪੁਲ ਸੀਗਾ, ਤੇ ਪਰ ਹੁਣ ਨਾ ਜੇ ਇੱਧਰ ਦੇਖੀਏ ਤਾਂ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਇੱਥੇ ਪੁਲ ਸੀਗਾ। ਜਦੋਂ ਆਪਾਂ ਖਾਨਪੁਰ ਵਾਲੇ ਰੋਡ ਤੇ ਜਾਂਦੇ ਆ ਤੇ ਇਹ ਸਾਰਾ ਇੱਧਰ ਚੋਅ ਹੁੰਦਾ ਸੀਗਾ। ਵਲੌਗ ਦੇ ਵਿੱਚ ਆਪਾਂ ਇੱਥੋਂ ਤੱਕ ਪਹੁੰਚ ਚੁੱਕੇ ਸੀਗੇ ਤੇ ਹੁਣ ਆਪਾਂ ਇੱਥੋਂ ਦੁਬਾਰਾ ਸਟਾਰਟ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਵਧੀਆ।
ਹੋਰ ਕਿੱਦਾਂ?
ਵਧੀਆ ਵਧੀਆ। ਤੇ ਆਹ ਭਾਜੀ ਹੋਰੀ ਆਪਾਂ ਨੂੰ ਮਿਲ ਗਏ ਆ। ਤੇ ਕਿੱਦਾਂ ਭਾਜੀ?
ਵਾਹ, ਠੀਕ ਹੈ ਜੀ, ਵਧੀਆ।
ਤੇ ਆਪਾਂ ਇੱਥੋਂ ਦੁਬਾਰਾ ਦੋਸਤੋ ਬਲੌਗ ਸ਼ੁਰੂ ਕਰ ਲਿਆ। ਪਹਿਲਾਂ ਆਪਾਂ ਇੱਥੋਂ ਤੱਕ ਆਏ ਹੋਏ ਸੀਗੇ ਤੇ ਅੱਗੇ ਆਪਾਂ ਜਾਵਾਂਗੇ ਦੇਰੀਪੁਰ, ਦੇਰੀਵਾਲ ਆਉਂਦਾ ਨਾ ਅੱਗੇ? ਦੇਰੀਵਾਲ ਤੋਂ ਅੱਗੇ ਕਿਹੜਾ ਪਿੰਡ ਆਉਂਦਾ?
ਸ਼ੇਖਪੁਰ।
ਨਾਲ ਹੀ ਆ ਨਾ ਦੋਨੇ। ਤੇ ਫੇਰ ਅੱਗੇ?
ਤੋਂ ਗਾਂਹ ਇੱਧਰ ਨੂੰ
ਨਹੀਂ ਨਹੀਂ, ਗਾਂਹ ਟਾਂਡੇ ਵੱਲ ਨੂੰ।
ਉਹ ਹੈਗਾ ਬਗੋਲਾ।
ਬਗੋਲਾਂ ਤੋਂ ਫੇਰ?
ਬਗੋਲਾ ਵੀ ਹੋਏਗਾ main road.
Main road, okay okay. ਮੈਂ ਸਦਾ ਹੈਲੋ। ਤੇ ਜਾਂਦੇ ਜਾਂਦੇ ਆਪਾਂ ਗੁਰਦੁਆਰਾ ਸਾਹਿਬ ਨੂੰ ਵੀ ਪ੍ਰਣਾਮ ਕਰ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਆਪਾਂ ਲੰਘ ਗਏ ਆ ਤੇ ਹੁਣ ਆਪਾਂ ਲੈਫਟ ਮੁੜਾਂਗੇ ਤੇ ਉੱਦਾਂ ਜੇ ਆਪਾਂ ਇੱਧਰ ਨੂੰ ਸਿੱਧਾ ਜਾਵਾਂਗੇ, ਪਰ ਆਪਾਂ ਸਿੱਧੇ ਹੀ ਜਾਵਾਂਗੇ ਦੇਰੀਵਾਲ ਵੱਲ ਨੂੰ। ਫਿਰ ਅੱਜ ਆਪਾਂ ਸਿੱਧਾ ਖੁਣਖੁਣ ਕਲਾਂ, ਖੁਣਖੁਣ ਕਲਾਂ ਦੇ ਵਿੱਚ ਦੀ ਨਿਕਲਾਂਗੇ ਇੱਥੋਂ। ਤੇ ਇਹ ਜਿਹੜੀ ਸੜਕ ਬਿਲਕੁਲ ਤੁਹਾਨੂੰ ਸਿੱਧੀ ਖੁਣਖੁਣ ਕਲਾਂ ਵੱਲ ਨੂੰ ਲੈ ਜਾਣੀ ਆ। ਤੇ ਇੱਧਰ ਹੈਗੀ ਆ ਸੱਥ, ਤੇ ਕਾਫੀ ਸਾਰੇ ਭਾਜੀ ਹੋਰੀ ਧੂਣੀ ਵਗੈਰਾ ਸੇਕਦੇ ਪਏ ਆ ਸਾਹਮਣੇ। ਬਾਈ ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵਧੀਆ। ਤੇ ਆਜੋ ਤੁਹਾਨੂੰ ਧੂਣੀ ਦਿਖਾਉਣੇ ਆ ਦੋਸਤੋ। ਮੈਂ ਕਿਹਾ ਹੁਣ ਆਪਾਂ ਸੱਥ ਦੇ ਵੀ ਦਰਸ਼ਨ ਕਰ ਜਾਈਏ। ਤੇ ਇੱਕ ਆ ਪਿੱਪਲ ਬੜਾ ਸੋਹਣਾ ਲੱਗਦਾ ਆਪਾਂ ਨੂੰ, ਤੁਹਾਨੂੰ ਪਹਿਲਾਂ ਪਿੱਪਲ ਦਿਖਾ ਦਈਏ।
ਤੇ ਆ ਪਿੱਪਲ ਆ ਤੇ ਪਿੱਪਲ ਦੇ ਨਾਲ ਥੜਾ ਬਣਿਆ, ਇਹ ਹੈਗੀ ਆ ਪਿੰਡ ਦੀ ਸੱਥ। ਇਹ ਭਾਜੀ ਖਾਨਪੁਰ ਦੀ ਸੱਥ ਆ ਨਾ ਇਹ?
ਹਾਂਜੀ ਹਾਂਜੀ ਭਾਜੀ।
ਤੇ ਅੱਛਾ, ਪੀਂਘ ਵੀ ਪਾਈ ਆ ਇੱਧਰਲੇ ਪਾਸੇ ਨਾਲ ਹੀ।
ਦੋ ਪਾਈਆਂ ਭਾਜੀ, ਦੋ।
ਹੈਂ?
ਦੋ ਪਾਈਆਂ, ਦੋ।
ਇਹ ਸਰਦੀਆਂ 'ਚ ਪੀਂਘਾਂ ਪਾਈਆਂ?
ਹਾਂਜੀ, ਇਹ ਚਿਰਾਂ ਦੀਆਂ ਮੌਸਮ ਬਦਲੀ ਜਾਂਦੇ, ਪੀਂਘਾਂ ਨਹੀਂ ਬਦਲੀਆਂ।
ਅੱਛਾ, ਪੀਂਘਾਂ ਨਹੀਂ ਲਾਉਂਦੇ। ਤੇ ਆਹ ਖਾਨਪੁਰ ਵਾਲਿਆਂ ਨੇ ਦੇਖ ਲਓ ਪੀਂਘਾਂ ਵੀ ਪਾਈਆਂ ਹੋਈਆਂ।
ਟੂਰਨਾਮੈਂਟ ਦਾ ਵੀ ਦੱਸ ਦਿਓ ਭਾਜੀ, 11 12 ਨੂੰ ਆ।
ਕਿੰਨੀ ਤਰੀਕ ਨੂੰ ਆ ਜੀ?
11 12 ਫਰਵਰੀ।
ਉਦੋਂ ਤੱਕ ਤਾਂ ਬਲੌਗ ਹੀ ਨਹੀਂ ਚੜ੍ਹਨਾ ਮੇਰਾ, ਵਲੌਗ ਲੇਟ ਹੀ ਆਉਂਦੇ ਆ। ਹਾਂਜੀ, ਤੇ ਹਾਂਜੀ, ਹਾਂ ਆ ਜਾਂਗੇ ਜੀ।
ਚਲੋ ਕੋਈ ਗੱਲ ਨਹੀਂ, ਉੱਥੋਂ ਵੀ ਬੜੇ ਸ਼ਾਟ ਲੈ ਲਿਓ। 11 12 ਨੂੰ, 11 12 ਨੂੰ ਮਾੜੇ ਚੱਕ ਲਿਓ।
ਤੇ ਇੱਧਰ ਧੂਈ ਤੁਹਾਨੂੰ ਹੁਣ ਇੱਧਰ ਦੇਖੋ, ਧੂਈ ਸੇਕ ਲਓ ਜੀ, ਅੱਗ ਸੇਕਦੇ ਪਏ ਆ ਭਾਜੀ ਹੋਰੀ ਸਾਰੇ।
ਇਹਦੀ ਮੱਛੀ ਭੈਣ ਜਿੱਦਾਂ ਗਰਮ ਕਰਨ ਡਿਆ।
ਤੇ ਹੁਣ ਆਪਾਂ ਦੋਸਤੋ ਖਾਨਪੁਰ ਵੱਲ ਨੂੰ ਚੱਲਦੇ ਆ ਅੱਗੇ। ਤੇ ਯਾਰ ਕੋਈ ਗੱਲਬਾਤ ਤਾਂ ਕੀਤੀ ਨਹੀਂ ਇਹਦੀ, ਚੱਲ ਵੀ।
ਆਹ ਆ ਗਿਆ ਮੁੰਡਾ ਮਨਜੋਤ, ਇਹ ਕੈਪਟਨ ਆ ਜੀ ਸਾਡੀ ਵਾਲੀਬਾਲ ਟੀਮ ਦਾ।
ਹੈਂ? ਹਾਂਜੀ,
ਵਾਲੀਬਾਲ ਟੀਮ ਦਾ ਕੈਪਟਨ ਆ ਇਹ ਮਨਜੋਤ ਸਿੰਘ ਜੋਗਾ।
ਅੱਛਾ, ਆਹ ਮੁੰਡਾ ਵਾਲੀਬਾਲ ਟੀਮ ਦਾ ਕੈਪਟਨ ਆ ਗਿਆ। ਭਾਜੀ ਇੰਟਰੋਡਕਸ਼ਨ ਪਲੀਜ਼। ਹੈਂ?
ਓਏ ਗੱਲ ਕਰ ਭਾਈ ਨਾਲ, ਗੱਲ ਕਰ ਭਾਈ ਨਾਲ ਸਾਲਿਆ ਯਾਰ।
ਭਾਜੀ ਇੰਟਰੋਡਕਸ਼ਨ।
ਇਹ ਨਹੀਂ ਦਿੰਦਾ ਜੀ ਇਹ ਸਾਡੇ ਦਾ ਕੈਪਟਨ ਸਾਡਾ।
ਆ ਦਊਗਾ ਭਾਜੀ ਮੁੰਡਾ, ਮੈਂ ਤਾਂ ਉਦਾਂ ਹੀ ਆ ਜੀ।
ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਭੈਣ ਚੋਦਾ ਕੁਰਕੁਰੇ ਖਾ ਕੇ ਨਾ ਘਰੇ।
ਵਧੀਆ ਜੀ ਲੱਗਿਆ ਰਹਿੰਦਾ ਹਨਾ ਇੱਥੇ?
ਨਹੀਂ ਹੋਣੀ।
ਉਹ ਚੁੱਪ ਕਰ ਜਾ।
ਹਾਂ,
ਨਹੀਂ। ਆ ਕੋਈ ਜਾਂਦਾ ਤੋਂ।
ਉਹ
ਕਰ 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 ਜਾ ਕੇ ਰੋਟੀ ਖਾ ਕੇ ਆ।
ਕਿਉਂ ਰਵਾਉਣਾ ਯਾਰ ਜਵਾਕ ਨੂੰ, ਨਾ ਰਵਾ।
ਆ ਦੇ।
ਆ ਦੇ ਦੇ ਕੁਰਕੁਰੇ, ਕੁਰਕੁਰੇ ਦੇ ਦੇ, ਕੁਰਕੁਰੇ ਦੇ ਭਰਾਵਾ, ਕੁਰਕੁਰੇ,
ਓਏ ਓਏ ਵਿੱਚ ਹੈਗਾ ਆ।
ਲੈ ਫਿਰ।
ਕੁਰਕੁਰੇ ਦੇ ਉਹਨੂੰ। ਐਵੇਂ ਰਵਾਤਾ ਜਵਾਕ।
ਆ ਜੱਟ ਭੈਣ ਨੇ
ਆਹ ਤੇ ਜੋਤਾ
ਲੈ
ਕਿਉਂ ਕਹਿੰਦਾ ਸਾਲਿਆ ਮਰਨਾ ਰੋਟੀ ਖਾ ਗਿਆ ਭੈਣ ਚੋਦਾ ਵੀ।
ਜਾਂਦਾ।
ਉਹ ਦੇ ਦੇ ਯਾਰ ਨਾ।
ਕਦਲ ਦੀ ਨੀਂਦ ਲੱਗੀ ਡਿੱਗ ਗਿਆ।
ਉਹ
ਓਏ
ਉਹ ਨਾ ਰਵਾ ਯਾਰ ਜਵਾਕ ਨੂੰ, ਰਵਾਈਦਾ ਨਹੀਂ ਹੁੰਦਾ।
ਓਏ ਤੂੰ
ਉਹ ਤਾਂ ਮਿਲ ਗਏ ਨਾ ਕੁਰਕੁਰੇ ਹੁਣ। ਹੁਣ ਰੋਣਾ,
ਆਏ ਆਏ।
ਓਹੋ, ਓ ਜਰ ਜਾਨ ਸੱਜਣ ਦੀ ਆਈ ਅੱਖਾਂ
ਰੋਣਾ ਹੁਣ, ਰੋਣਾ ਹੁਣ, ਹੁਣ ਰੋਣਾ, ਹੱਸ ਕੇ ਦਿਖਾ।
ਆਖਦਾ
ਆ।
ਆ ਹੱਸ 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 ਪਿਆ,
ਓ ਦਾੜੀ ਓਏ ਮਾਈ
ਓਏ ਐਸੇ ਅਰੇ
ਉਹ ਆਖਬਾ।
ਹੱਸ ਕੇ ਦਿਖਾ।
ਅਰੇ ਅਰੇ,
ਹੱਸਦਾ ਸੀ।
ਆ ਦੇਖ ਮੁੰਡਾ ਹੱਸਦਾ ਵੀ ਪਿਆ, ਨਾਲੇ ਰੋਂਦਾ ਨਾਲੇ ਹੱਸਦਾ, ਦੋਨੇ ਕੰਮ ਕਰਦਾ। ਇੱਕ ਤੀਰ ਨਾਲ ਦੋ ਸ਼ਿਕਾਰ ਹਨਾ,
ਇਹ ਬਹੁਤ ਮੁੰਡਾ ਜੀ, ਇਹ ਦਿਲਸ਼ਾਨ ਸਿੰਘ ਆ ਮੁੰਡਾ ਬੜਾ।
ਇੱਕ ਤੀਰ ਨਾਲ ਦੋ ਸ਼ਿਕਾਰ ਹਨਾ।
ਉਹ ਤੇਰੀ ਆ ਕਿੱਦਾਂ ਦਾ ਵਾ ਵਿੱਚ
ਆ ਦੇ, ਆ ਦੇ, ਹੱਸਦਾ ਵੀ ਪਿਆ ਨਾਲੇ, ਨਾਲੇ ਰੋਂਦਾ ਵੀ ਨਾਲੇ
ਨੱਕ ਕਦਾ ਨੱਕ ਡਾਊਨ।
ਜਾ ਜਾਨੇ ਜਾ ਗਿਆ।
ਹੱਸਦਾ। ਇਹਦਾ ਐਕਟਰ ਆ ਬੰਦਾ ਪੂਰਾ।
ਕਿਉਂ ਨਹੀਂ ਜਾਣਾ ਫਿਰ? ਤਾਈ ਨੂੰ ਕਾਹਤੋਂ ਬਾਜੇ ਮਾਰੀ ਜਾਂਦੇ ਘਰੇ ਬਾਰ-ਬਾਰ?
ਰੋਟੀ ਖਾ ਲਾ ਪੁੱਤ, ਇਹਦੇ ਨਾਲ ਕੁਛ ਨਹੀਂ ਹੋਣਾ।
ਤਾਈ ਕੀ ਚੱਕਰ ਆ? ਇਹਦੀ ਮਾਤਾ ਕੀ ਬਾਬਿਆਂ ਦੇ, ਉਹਨੇ ਰੋਟੀ ਘਰੇ ਮੈਂ ਮਾਤਾ ਦਾਦੀ ਦੀ ਹੈਗੀ, ਖਾ ਲਾ ਜਾ ਕੇ, ਸਾਡੇ ਖਾ ਲਾ ਜਾ ਕੇ।
ਲਾਉਣੀ ਵਾਲੀ।
ਭਾਜੀ 11 ਦਾ ਟਾਈਮ ਹੋ ਗਿਆ ਹਨਾ ਮੈਨੂੰ ਲੱਗਦਾ, ਤੇ ਹਜੇ ਤੁਸੀਂ ਇੱਥੇ ਹੀ ਬੈਠੇ ਹੋ, ਕੰਮ ਕਰਦੇ ਨਹੀਂ ਗਏ ਕਿਤੇ?
ਆਹੀ ਲਾਉਣੀ ਗੇਮ, ਗੇਮ ਲਾਉਣੀ ਹੁਣ।
ਹੈਂ? ਅੱਛਾ,
ਬੰਦੇ ਆਉਂਦੇ ਪਏ ਇਕੱਠੇ ਹੋ ਕੇ, ਤਾਂ ਕਰਕੇ ਹੱਥ ਸੇਕਦੇ ਆ ਲੋਕਡਾਊਨ।
ਨਹੀਂ ਕੋਈ ਕੰਮ ਕਾਰ ਨਹੀਂ ਕਰਦੇ ਤੁਸੀਂ? ਅੱਛਾ,
ਆਹ ਦੇਖੋ ਮੁੰਡੇ ਨਾਲ ਪਿੱਛਾ ਪਾਲ ਬਾਈ ਜਿੰਦਾਬਾਦ ਜਿੰਦਾਬਾਦ।
ਤੇ ਮੈਂ ਕਿਹਾ ਕੋਈ ਕੰਮ ਕਾਰ ਨਹੀਂ ਕਰਦੇ ਭਾਜੀ?
ਨਹੀਂ ਨਹੀਂ ਭਾਜੀ, ਬੇਰੁਜ਼ਗਾਰ ਸਾਰੇ।
ਵਿਹਲੇ ਹੀ ਆ ਬਾਈ ਸਾਰੇ।
ਅੱਛਾ, ਹਜੇ ਬੇਰੁਜ਼ਗਾਰ ਹੀ ਆ।
ਇਹ ਸਾਰੇ ਸਾਰੇ ਪੜ੍ਹਦੇ ਹੀ ਆ।
ਅੱਛਾ, ਪੜ੍ਹਦੇ ਹੋ, ਪਰ ਪੜ੍ਹਾਈ ਦੇ ਨਾਲ ਨਾਲ ਵੀ ਕੋਈ ਕੰਮ ਮਿਲ ਹੀ ਜਾਂਦਾ ਹਨਾ?
ਹਾਂਜੀ, ਮਿਲ ਜਾਂਦਾ ਭਾਜੀ।
ਕੋਈ ਕਰਦਾ ਪੜ੍ਹਾਈ ਦੇ ਨਾਲ ਕੰਮ ਕਰਦਾ ਕੋਈ?
ਨਹੀਂ, ਕੋਈ ਨਹੀਂ, ਸਾਰੇ ਪੱਠੇ ਪੁੱਠੇ ਵਾਢੇ ਬਸ।
ਬਾਈ, ਚੈਨਲ ਦਾ ਨਾਂ ਕਿਹੜਾ?
ਉਹ ਸਾਹਮਣੇ। ਤੇ ਬਾਪੂ ਹੋਰਾਂ ਤੋਂ ਪੁੱਛਦੇ ਆ। ਬਾਪੂ ਜੀ, ਆਹ ਪਿੰਡ ਬਾਰੇ ਮਾੜਾ ਜਿਹਾ ਦੱਸੋ, ਤੁਹਾਡਾ ਜਿਹੜਾ ਪਿੰਡ ਆ ਨਾ, ਪਿੰਡ ਬਾਰੇ ਜਾਣਕਾਰੀ ਦਿਓ। ਜਿਹੜਾ ਖਾਨਪੁਰ ਪਿੰਡ, ਖਾਨਪੁਰ ਆ ਨਾ ਜੀ ਇਹ?
ਕੋਈ ਇੰਨੀ ਹੈ ਨਹੀਂ ਸਾਡਾ ਨਾਮ, ਤਾਂ ਹੀ ਬਾਹਰ ਗਿਆ ਮੈਂ।
ਹਾਂਜੀ। ਆ
ਇਹ ਬਾਹਰੋਂ ਹੀ ਆਇਆ ਇੱਥੇ।
ਆ ਨੌਜਵਾਨ ਮੁੰਡੇ ਬੈਠੇ ਆ, ਨੌਜਵਾਨ ਮੁੰਡੇ ਬੈਠੇ ਆ, ਇਹ ਆਪਣੇ ਪਿੰਡ ਬਾਰੇ ਜਾਣਕਾਰੀ ਦੇਣਗੇ ਕੋਈ ਨਾ ਕੋਈ। ਭਾਜੀ, ਕੋਈ ਜਾਣਕਾਰੀ ਦਿਓ ਤੁਹਾਡੇ ਪਿੰਡ ਬਾਰੇ
ਉਹ ਦੱਸ ਯਾਰ।
ਭਾਜੀ।
ਸਾਡੇ ਪਿੰਡ ਦਾ ਨਾਮ ਖਾਨਪੁਰ ਆ ਜੀ।
ਹਾਂਜੀ।
ਤਹਿਸੀਲ ਦਸੂਆ, ਡਾਕਖਾਨਾ ਧੁੱਗਾ ਕਲਾਂ।
ਹਾਂਜੀ। ਅੱਛਾ ਜੀ।
ਤੇ ਜਿਹੜੇ ਜ਼ਿਲ੍ਹਾ ਹੁਸ਼ਿਆਰਪੁਰ। ਬਹੁਤ ਗੁੱਡ ਹੱਥ।
ਹਾਂ।
ਇਸ ਪਿੰਡ ਦੀ ਖਾਸੀਅਤ ਇਹ ਆ ਜੀ, ਇੱਕੋ ਹੀ ਗੁਰਦੁਆਰਾ ਸਾਹਿਬ ਆ ਇੱਥੇ।
ਹਾਂਜੀ।
ਠੀਕ ਆ ਜੀ।
ਹਾਂਜੀ।
ਜਿਹੜਾ ਪੰਚਾਇਤ ਘਰ ਦੇ ਬਾਰੇ ਵੀ ਦੱਸਾਂਗੇ ਤੁਹਾਨੂੰ, ਹੁਣੀ ਨਵਾਂ ਹੀ ਬਣਿਆ।
ਹਾਂਜੀ।
ਤੇ ਸਰਪੰਚ ਜਿਹੜਾ ਸਰਬਸੰਮਤੀ ਨਾਲ ਚੁਣਿਆ ਗਿਆ ਜੀ, ਵੋਟਾਂ ਪਈਆਂ ਨਹੀਂ ਸਾਡੇ।
ਹਾਂਜੀ। ਹਾਂਜੀ।
ਤੇ
ਤੇ ਬਹੁਤ ਹੀ ਫਿਰ ਤਾਂ ਵਧੀਆ ਪਿੰਡ ਆ ਤੁਹਾਡਾ।
ਬਹੁਤ ਵਧੀਆ ਜੀ, ਕੋਈ ਇਦਾਂ ਦੀ ਕੋਈ ਗੱਲ ਨਹੀਂ, ਇੱਕੋ ਹੀ ਗੁਰਦੁਆਰਾ ਸਾਹਿਬ, ਇੱਕੋ ਹੀ ਗਰਾਊਂਡ ਆ, ਸਭ ਉੱਥੇ ਹੀ ਖੇਡਦੇ ਰਲ ਮਿਲ ਕੇ।
ਹਾਂਜੀ। ਹਾਂਜੀ। ਤੇ ਬਹੁਤ ਵਧੀਆ ਭਾਜੀ ਤੁਹਾਡਾ ਪਿੰਡ, ਬਹੁਤ ਸੋਹਣਾ ਪਿੰਡ ਆ। ਤੇ ਹੋਰ ਕੋਈ ਗੱਲਬਾਤ ਆਪਣੇ ਪਿੰਡ ਦੇ ਬਾਰੇ?
ਹੋਰ ਜੀ ਬਸ ਇਹੀ ਆ ਵੀ ਬਸ ਰਲ ਮਿਲ ਕੇ ਚੱਲੀ ਜਾਂਦਾ, ਨਸ਼ਿਆਂ ਤੋਂ ਬਹੁਤ ਦੂਰ ਆ ਬੰਦੇ,
ਨਸ਼ਾ ਹੀ ਹੈ ਨਹੀਂ ਸਾਡੇ ਪਿੰਡ।
ਅੱਛਾ ਜੀ।
ਬਿਲਕੁਲ ਦੂਰ ਆ, ਬਸ ਇੰਸਟਾਗ੍ਰਾਮ ਦਾ ਨਸ਼ਾ ਜਿਹਾ ਰਹਿੰਦਾ ਇਹਨਾਂ ਨੂੰ।
ਤੇ ਆ ਗੇਂਦ ਵੀ ਭਾਜੀ ਕੋਲ ਹੀ ਰੱਖੀ ਆ।
ਹਾਂਜੀ,
ਬਾਲਾਂ ਬਹੁਤ ਆ ਜੀ, ਆਦੇ ਬੋਰੇ
ਅੱਛਾ।
ਬਾਲਾਂ ਬੋਰੇ ਬਾਲਾਂ ਨਾਲ ਹੀ ਭਰੇ ਪਏ ਆ,
ਭਰੀ ਪਈ ਆ।
ਅੱਛਾ,
7-8 ਬਾਲਾਂ ਹੋਣੀਆਂ ਸਾਡੇ ਕੋਲ। ਕਿੰਨੇ ਕਿੰਨੇ ਬੰਦੇ ਜੀ।
ਇੱਕ ਮਿੰਟ ਕਰੀ ਭਾਜੀ, ਢੇਰੀ ਕਰੀ, ਬਾਅਦ ਚ ਪਾ ਲਈ।
ਢੇਰੀ ਕਰਦੇ, ਢੇਰੀ ਕਰਦੇ।
ਆ ਲਓ ਜੀ, ਗੇਂਦ ਹੀ ਗੇਂਦਾਂ।
ਚੱਕੋ ਜੀ,
ਭਾਜੀ ਹੋਰੀ ਧੂਈ ਵੀ ਸੇਕ ਲੈਂਦੇ ਆ ਤੇ ਬਾਅਦ ਦੇ ਵਿੱਚ ਜਦੋਂ ਖੇਡਣ ਨੂੰ ਮਨ ਕਰਦਾ ਤੇ ਖੇਡ ਵੀ ਲੈਂਦੇ ਆ ਫਿਰ ਇੱਥੇ।
ਬਿਲਕੁਲ ਜੀ, ਬਿਲਕੁਲ। ਲਾਈਟਾਂ ਬਕਾਇਦਾ ਲੱਗੀਆਂ ਹੋਈਆਂ, ਕਨੈਕਸ਼ਨ ਮਿਲਿਆ।
ਓਕੇ। ਆ ਵਾਲੀਬਾਲ ਗਰਾਊਂਡ ਆ ਜੀ ਖਾਨਪੁਰ ਦਾ ਜਿਹੜਾ ਹੈਗਾ। ਇੱਧਰ ਸੱਥ ਦੇ ਨਾਲ ਹੀ ਪਿੱਪਲ, ਸੱਥ ਵੀ ਨਾਲ ਹੀ ਬਣੀ ਆ ਤੇ ਖੇਡਣ ਵਾਲਾ ਵੀ ਨਾਲ ਹੀ ਬਣਿਆ। ਜੇ ਕੋਈ ਤਾਸ਼ ਤਾਂ ਇੱਥੇ ਖੇਡਦੇ ਨਹੀਂ ਹੋਣੇ ਹਨਾ?
ਨਹੀਂ ਜੀ ਨਹੀਂ, ਗਰਮੀਆਂ ਨੂੰ ਜੀ, ਗਰਮੀਆਂ ਨੂੰ, ਗਰਮੀਆਂ ਨੂੰ।
ਤਾਸ਼ ਨਹੀਂ ਖੇਡਦੇ ਹੋਣੇ, ਗਰਮੀਆਂ ਨੂੰ ਖੇਡੀਦਾ। ਤੇ ਬਾਕੀ ਜਿਹਦਾ ਜੀ ਕਰਦਾ ਤਾਸ਼ ਵੀ ਖੇਡ ਲੈਂਦਾ ਕੋਈ। ਤੇ ਪਰ ਇੱਧਰ ਵਾਲੀਬਾਲ ਗਰਾਊਂਡ ਬਹੁਤ ਸੋਹਣਾ ਬਣਿਆ ਹੋਇਆ ਇੱਥੇ ਖੇਡਣ ਦੇ ਲਈ।
ਕਿੱਥੇ ਕਰਦੇ ਹੋ?
ਤੇ ਹੁਣ ਦੋਸਤੋ ਆਪਾਂ ਅੱਗੇ, ਭਾਜੀ ਕਿਹੜਾ ਪਿੰਡ ਆ?
ਇੱਧਰ ਖੁਣ ਖੁਣ ਕਲਾਂ।
ਅੱਛਾ ਜੀ, ਸਿੱਧਾ ਫਿਰ ਖੁਣਖੁਣ ਕਲਾਂ ਤੋਂ ਟਾਂਡੇ ਵਾਲੀ ਰੋਡ।
ਆਪੇ ਖੁੱਡਾ ਆ ਜਾਂਦਾ।
ਅੱਛਾ, ਖੁੱਡਾ ਆ ਜਾਣਾ, ਫਿਰ ਟਾਂਡੇ ਵਾਲੀ ਰੋਡ ਹਨਾ। ਤੇ ਦੋਸਤੋ ਹੁਣ ਆਪਾਂ ਚੱਲਦੇ ਆਂ। ਚੰਗਾ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ ਆਪਾਂ ਚੱਲਦੇ ਹਾਂ ਹੁਣ। ਇੱਧਰ ਆ ਬਾਪੂ ਜੀ, ਇੱਧਰ ਇੱਧਰ ਨੂੰ ਮੈਨੂੰ ਜਾਂਦੇ ਦੀ ਬਣਾ ਦੇ ਮੇਰੀ। ਤੇ ਹੁਣ ਆਪਾਂ ਚੱਲਦੇ ਹਾਂ ਦੋਸਤੋ ਅੱਗੇ। ਤੇ ਆਹ ਰੂੜੀਆਂ ਲੱਗੀਆਂ ਹੋਈਆਂ ਇੱਧਰ।
ਦੇ ਵਿੱਚ ਪਲਾਂਟ ਮੈਨੂੰ ਬੜਾ ਸੋਹਣਾ ਲੱਗਿਆ, ਦੇਖੋ। ਤੇ ਇਹ ਪਲਾਂਟ ਦਾ ਨਾਮ ਚਲੋ ਪੁੱਛਦੇ ਆ ਨਰਸਰੀ ਦੇ ਵਿੱਚ ਜਾ ਕੇ ਅੱਗੇ। ਤੇ ਹੁਣ ਆਪਾਂ ਜਾਵਾਂਗੇ ਜੀ। ਬੂਟੇ ਲੈ ਲਓ ਬੂਟੇ, ਆ ਜਾਓ ਜੀ। ਆਪਾਂ ਚੱਲ ਗਏ ਆ ਅੱਗੇ ਨੂੰ। ਤੇ ਅੱਗੇ ਆਪਾਂ ਆ ਭਾਜੀ ਹੋਰੀ ਖੜੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ। ਭਾਜੀ ਆ ਮਾੜਾ ਰਸਤਿਆਂ ਬਾਰੇ ਜਾਣਕਾਰੀ ਦਿਓ। ਇੱਕ ਮਿੰਟ, ਅੱਗੇ ਨੂੰ ਆਇਓ ਭਾਈ ਸਾਹਮਣੇ। ਜਿਹੜਾ ਆਹ ਰਸਤਾ ਨਾ, ਹਾਂ ਜਿੱਦਾਂ ਇੱਕ ਮਿੰਟ, ਆ ਇੱਥੇ ਚਰਸਤਾ ਆ ਗਿਆ ਜੀ। ਤੇ ਚਰਸਤੇ ਤੋਂ ਇੱਧਰ ਨੂੰ ਜਿਹੜੀ ਇਹ ਸੜਕ ਜਾਂਦੀ ਹੈ, ਇਹ ਕਿਹੜੇ ਪਿੰਡ ਨੂੰ ਜੀ?
ਇਹ ਜਾਂਦੇ ਭਾਈ ਸ਼ੇਖੂਪੁਰ ਨੂੰ।
ਅੱਛਾ, ਸ਼ੇਖੂਪੁਰ ਪਿੰਡ ਨੂੰ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਅੱਗੇ ਸਿੱਧੀ ਨਿਕਲ ਜਾਂਦੀ ਹੈ ਜੀ ਖੁਣਖਣਾ ਨੂੰ।
ਇਹ ਸਿੱਧੀ ਬਾਈ ਜਾਂਦੀ ਹੈਗੀ ਖੁਣਖਣਾ ਨੂੰ।
ਤੇ ਇੱਧਰ ਨੂੰ?
ਇਹ ਬਾਈ ਜਾਂਦੇ ਭੱਟੀਆਂ ਨੂੰ।
ਅੱਛਾ, ਇੱਧਰ ਭੱਟੀਆਂ ਨੂੰ। ਓਕੇ, thank you ਭਾਈ, ਸ਼ੁਕਰੀਆ।
ਠੀਕ ਭਾਜੀ।
ਹਾਂਜੀ, ਬਲੌਗ ਬਣਦਾ ਭਾਜੀ ਤੇ ਆਹ ਚੈਨਲ ਆ ਜੀ ਆਪਣਾ। ਭਾਈ ਸਤਿ ਸ਼੍ਰੀ ਅਕਾਲ। ਹੁਣ ਆਪਾਂ ਖੁਣਖਣ ਕਲਾਂ ਨੂੰ ਜਾਵਾਂਗੇ ਸਿੱਧਾ। ਤੇ ਦੋਸਤੋ ਜਦੋਂ ਆਪਾਂ ਰਸਤੇ ਦੇ ਵਿੱਚ ਜਾਂਦੇ ਆ, ਇੱਧਰ ਗੰਨੇ ਦੀ ਕਟਾਈ ਹੋ ਰਹੀ ਆ ਤੇ ਗੰਨੇ ਦੀ ਤੁਹਾਨੂੰ ਕਟਾਈ ਵੀ ਦਿਖਾ ਦਿੰਨੇ ਆ। ਕਿੰਨਾ ਹੀ ਸਾਰਾ ਮੇਲਾ ਲੱਗਿਆ ਹੋਇਆ ਪੂਰਾ, ਇਹ ਦੇਖੋ ਇੱਧਰ। ਤੇ ਹੁਸ਼ਿਆਰਪੁਰ ਦੇ ਵਿੱਚ ਗੰਨੇ ਦੇ ਤੁਹਾਨੂੰ ਅੰਬਾਰ ਹੀ ਲੱਗੇ ਮਿਲਣਗੇ ਤੇ ਪੂਰਾ ਗੰਨਾ ਜਿਹੜਾ ਬਹੁਤ ਸਾਰੇ। ਭਾਜੀ ਕਿੰਨੇ ਬੰਦੇ ਲੱਗੇ ਹੋਏ ਹੋ? ਹੈਂ? 30 ਬੰਦੇ। ਆ ਅੱਜ ਹੀ ਕਰਤਾ ਇਹ ਇੰਨਾ ਏਰੀਆ, ਮੈਂ ਕਿਹਾ ਅੱਜ ਕੱਟ ਦਿੱਤਾ। ਓਕੇ। ਤੇ ਦੋਸਤੋ ਚੱਲਦੇ ਹਾਂ ਹੁਣ ਆਪਾਂ ਅੱਗੇ ਅਗਲੇ ਪਿੰਡ। ਤੇ ਕੋਟਾ ਰੋਡ 2 ਕਿਲੋਮੀਟਰ ਅੱਗੇ ਦੋਸਤੋ ਚੋ ਆ ਗਿਆ।
ਸਤਿ ਸ਼੍ਰੀ ਅਕਾਲ ਬਾਪੂ ਜੀ। ਤੇ ਸਤਿ ਸ਼੍ਰੀ ਅਕਾਲ ਜੀ। ਆਹ ਰੋਡ 1 ਕਿਲੋਮੀਟਰ। ਅੱਗੇ ਰੋਡ ਆ ਗਈ ਆ ਖੁੱਡੇ ਵਾਲੀ। ਆ ਤਿਕੋਣਾ ਰਸਤਾ ਆ ਗਿਆ। ਤੇ ਹੁਣ ਆਪਾਂ ਤੁਹਾਨੂੰ ਇੱਥੇ ਮੋੜ ਕੋਲੇ ਲਿਜਾ ਕੇ ਆਪਾਂ ਇੱਧਰ ਹੀ ਚੱਲਾਂਗੇ। ਇੱਧਰ ਪਹੁੰਚ ਮਾਰਗ ਖਾਨਪੁਰ ਪਿੱਛੇ ਨੂੰ ਆਪਾਂ ਪਿੱਛੇ ਛੱਡ ਆਏ ਆ, ਤੇ ਇੱਧਰ ਨੂੰ ਆਉਣਾ ਅੱਗੇ ਟਿੱਲੇਵਾਲ ਤੇ ਥੱਲੇ ਖੁਣਖਣ ਕਲਾਂ, ਇਹ ਖੁਣਖਣ ਕਲਾਂ ਦੀ ਹੱਦ ਆਈ ਤੇ ਥੱਲੇ ਖੁਣਖਣ ਕਲਾਂ ਆਉਣਾ। ਤੇ ਆ ਭਾਜੀ ਹੋਰਾਂ ਨੂੰ, ਭਾਜੀ ਸਤਿ ਸ਼੍ਰੀ ਅਕਾਲ ਜੀ। ਭਾਜੀ ਇਹ ਖੁਣਖਣ ਕਲਾਂ ਆ ਗਿਆ, ਖੁਣਖਣ ਕਲਾਂ ਤੋਂ ਅਗਲਾ ਪਿੰਡ ਦੱਸਣ ਦੇ ਵਿੱਚ ਹੈਲਪ ਕਰਿਓ ਜੀ ਸਾਡੀ।
ਹਾਂਜੀ, ਦੱਸੋ ਜੀ।
ਹਾਂਜੀ, ਕਿਹੜਾ ਪਿੰਡ ਆ ਜੀ ਅੱਗੇ?
ਟਿੱਲੂਵਾਲ ਜੀ।
ਟਿੱਲੋਵਾਲ।
ਟਿੱਲੂਵਾਲ।
ਤੇ ਟਿੱਲੋਵਾਲ ਤੋਂ ਅੱਗੇ ਕਿਹੜਾ ਪਿੰਡ ਆ?
ਇਸ ਸਾਈਡ ਨੂੰ ਪੈ ਜਾਂਦਾ ਬਗੋਲਾ।
ਨਹੀਂ, ਸਿੱਧੀ।
ਸਿੱਧਾ ਹੀ ਖੁੱਡਾ ਪੈ ਜਾਣਾ।
ਹਾਂਜੀ।
ਖੁੱਡਾ ਜੀ।
ਖੁੱਡਾ, ਖੁੱਡੇ ਤੋਂ ਅੱਗੇ?
ਖੁੱਡੇ ਤੋਂ ਅੱਗੇ ਰੋਡ ਨੂੰ ਦਸੂਹੇ ਵੱਲ ਜਾਣਾ ਜਾਂ ਆਪਣੇ ਇੱਧਰ ਨੂੰ ਟਾਂਡੇ ਵੱਲ ਜਾਣਾ?
ਪਿੰਡਾਂ ਵਿੱਚ ਹੀ ਜਾਣਾ।
ਅੱਛਾ ਜੀ, ਫਿਰ ਅੱਗੇ ਤੁਹਾਡੇ ਸਾਹਮਣੇ ਚੱਲ ਜਾਣਾ ਖੁੱਡਾ, ਖੁੱਡਾ ਜਾਣਾ।
ਹਾਂਜੀ।
ਖੁੱਡੇ ਤੋਂ ਜੀਆ ਨੱਥਾ।
ਖੁੱਡੇ ਤੋਂ ਜੀਆ ਨੱਥਾ।
ਹਾਂਜੀ।
ਹਾਂਜੀ, ਅੱਗੇ?
ਆਲਮਪੁਰ।
ਹਾਂਜੀ।
ਆਲਮਪੁਰ।
ਤਰਨਪੁਰ।
ਆਲਮਪੁਰ, ਆਲਮਪੁਰ।
ਆਲਮਪੁਰ, ਫੇਰ ਜੀ?
ਫਿਰ ਆ ਜਾਣਾ ਆਪਣੇ ਗਿਲਜੀਆਂ।
ਹਾਂਜੀ।
ਗਿਲਜੀਆਂ।
ਗਿਲਜੀਆਂ, ਅੱਛਾ ਜੀ।
ਹਾਂਜੀ।
ਫੇਰ?
ਫਿਰ ਗਾੜੀ ਨਹੀਂ ਪਤਾ।
ਹਾਂਜੀ।
ਗਾੜੀ ਨਹੀਂ ਪਤਾ।
ਫਿਰ ਤੁਹਾਨੂੰ ਵੀ ਨਹੀਂ ਪਤਾ?
ਤਾਂ ਉਹ ਬਹੁਤ ਬਹੁਤ ਦੂਰ ਪੈ ਜਾਂਦਾ ਨਾ ਸਾਡੇ ਤੋਂ।
ਤੇ ਤੁਹਾਡਾ ਕਿਹੜਾ ਪਿੰਡ ਆ?
ਟਿੱਲੂ ਵਾਲਾ ਖੁਣਖਣਾ।
ਹਾਂ, ਤੁਹਾਡਾ ਕਿਹੜਾ ਪਿੰਡ ਆ ਜੀ?
ਟਿੱਲੂ ਵਾਲਾ ਖੁਣਖਣਾ ਜੀ।
ਟਿੱਲੋ ਵਾਲਾ ਖੁਣਖਣ, ਅੱਛਾ ਅੱਛਾ।
ਟਿੱਲੂ ਟਿੱਲੂ ਉਹ ਜਿੰਨਾ ਕੁ ਪਤਾ ਉਹਨਾਂ ਦਾ।
ਚਲੋ, ਬਹੁਤ ਬਹੁਤ ਧੰਨਵਾਦ ਭਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਅੱਛਾ।
ਤੇ ਦੋਸਤੋ ਚੱਲਦੇ ਹਾਂ ਹੁਣ ਆਪਾਂ ਅੱਗੇ ਫਿਰ। ਚੰਗਾ ਜੀ।
Okay okay.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਾਂ ਚੱਲਦੇ ਹਾਂ ਸਿੱਧੇ।
ਤੇ ਅੱਗੇ ਦੋ ਗੁਣਾ ਰਸਤਾ ਆ ਗਿਆ ਜੀ। ਤੇ ਹੁਣ ਆਪਾਂ ਇਹ ਹੈਗਾ ਟਿੱਲੋਵਾਲ, ਤੇ ਟਿੱਲੋਵਾਲ ਪਿੰਡ ਆ ਗਏ ਆ। ਤੇ ਇੱਧਰ ਨੂੰ ਖੁੱਡਾ, ਤੇ ਪਿੱਛੇ ਆਪਾਂ ਖਾਨਪੁਰ ਪਿੰਡ ਛੱਡ ਆਏ ਆ। ਬਹੁਤ ਨਿੱਕੇ ਨਿੱਕੇ ਥੋੜ੍ਹੀ ਥੋੜ੍ਹੀ ਦੂਰੀ ਤੇ ਪਿੰਡ ਆ। ਤੇ ਇੱਧਰ ਨੂੰ ਕਿਹੜਾ ਪਿੰਡ ਹੋਊਗਾ ਫਿਰ? ਖਾਨਪੁਰ ਆ, ਖੁੱਡਾ, ਟਿੱਲੋਵਾਲ। ਬੋਰਡ ਹੀ ਪਤਾ ਨਹੀਂ ਕਿੱਦਾਂ ਜਿਹਾ ਲੱਗਿਆ ਹੋਇਆ। ਹੁਣ ਆਪਾਂ ਇੱਧਰ ਨੂੰ ਆਹ ਵਾਲੇ ਰਸਤੇ ਨੂੰ ਮੁੜਾਂਗੇ। ਭਾਜੀ, ਇੱਧਰ ਕਿਹੜਾ ਪਿੰਡ ਆ ਜੀ? ਇੱਧਰ ਨੂੰ ਬਗੋਲਾ ਪਿੰਡ ਆਉਂਦਾ ਜੀ, ਤੇ ਇੱਧਰ ਆਪਾਂ ਖੁੱਡੇ ਪਿੰਡ ਨੂੰ ਜਾਵਾਂਗੇ। ਬਗੋਲਾ ਨੂੰ ਹੀ ਚੱਲਦੇ ਆ, ਬਗੋਲਾ ਵਾਲੇ ਪਿੰਡ ਨੂੰ ਚੱਲਦੇ ਆ। ਤੇ ਇੱਧਰ ਹੈਗਾ ਗਾ ਅੱਗੇ ਖੁੱਡਾ ਤੇ ਪਿੱਛੇ ਖਾਨਪੁਰ ਰਹਿ ਗਿਆ, ਤੇ ਇਹ ਹੈਗਾ ਗਾ ਟਿੱਲੋਵਾਲ ਪਿੰਡ। ਤੇ ਟਿੱਲੋਵਾਲ ਪਿੰਡ ਤੋਂ ਆਪਾਂ ਇੱਧਰ ਬਗੋਲਾ ਨੂੰ ਨਿਕਲਦੇ ਆ। ਤੇ ਆਪਾਂ ਜਾ ਰਹੇ ਆ ਗਾਇਸ। ਕਣਕ ਬੜੀ ਸੋਹਣੀ ਸੋਹਣੀ ਲੱਗ ਰਹੀ ਆ। ਤੇ ਆਹ ਸਰੋਂ ਪੱਕ ਵੀ ਚੁੱਕੀ ਆ ਦੋਸਤੋ, ਪੱਕ ਕੇ ਭਾਰੀ ਹੋ ਗਈ ਆ। ਇਹ ਦੇਖੋ ਕਿੰਨਾ ਵਜ਼ਨ ਹੋਇਆ। ਇਹ ਬਹੁਤ ਅਗੇਤੀ ਬੀਜੀ ਹੋਣੀ ਆ। ਤੇ ਇਹ ਵਾਲੀ ਸਰੋਂ ਪੱਕ ਵੀ ਚੁੱਕੀ ਆ। ਤੇ ਇਹ ਦੇਖੋ, ਤੇ ਹੁਣ ਆਪਾਂ ਸਿੱਧੇ ਜਾਵਾਂਗੇ। ਤੇ ਇੱਧਰ ਭਾਈ ਸਤਿ ਸ਼੍ਰੀ ਅਕਾਲ। ਤੇ ਆ ਵੀ ਚੋਅ ਦਾ ਰਸਤਾ ਆ ਗਿਆ। ਇੱਥੇ ਚੋਅ ਕਾਫੀ ਡੂੰਘੀ ਹੈ ਇੱਧਰ ਨੂੰ। ਸੋ ਆਪਾਂ ਇੱਧਰ ਨੂੰ ਮੋੜ ਮੁੜਾਂਗੇ, ਇੱਥੇ ਰੁਕਾਂਗੇ 2 ਮਿੰਟ ਲਈ। ਆਹ ਮੋੜ ਪੁੱਛਦੇ ਆ ਕਿੱਧਰ ਨੂੰ ਜਾਂਦਾ।
ਤੇ ਸਰੋਂ ਦੇ ਫੁੱਲ ਜਿਹੜੇ ਬੜੇ ਸੋਹਣੇ ਲੱਗ ਰਹੇ ਆ। ਉਹਨਾਂ ਤੋਂ ਪੁੱਛਦੇ ਆ ਆਪਾਂ ਇਹ ਵਾਲਾ ਰਸਤਾ ਕਿੱਧਰ ਨੂੰ ਜਾਂਦਾ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਵਾਲਾ ਰਸਤਾ ਕਿੱਧਰ ਨੂੰ ਜਾਂਦਾ ਜੀ? ਮੈਂ ਸਾਰੇ ਪਿੰਡ ਹੀ ਘੁੰਮਦਾ ਪਿਆ ਜੀ, ਬਲੌਗ ਬਣਾਉਂਦਾ ਪਿਆ। ਆਹ ਵਾਲਾ ਰਸਤਾ ਕਿੱਧਰ ਨੂੰ ਜਾਊਗਾ ਜੀ?
ਇਹ ਤੁਹਾਡਾ ਮੋਟਰਸਾਈਕਲ ਲੰਘਣਾ ਔਖਾ, ਗਾੜੀਆਂ ਛਿੱਗਿਆਂ ਨੂੰ ਜਾਂਦਾ।
ਅੱਛਾ, ਸਿਵਿਆਂ ਨੂੰ ਜਾਂਦਾ।
ਹਾਂਜੀ।
ਉਹ ਅੱਗੇ ਕਿਸੇ ਪਿੰਡ ਨੂੰ ਨਹੀਂ ਨਿਕਲਦਾ?
ਨਹੀਂ ਜੀ, ਨਹੀਂ।
ਤੇ ਅੱਗੇ ਸਿੱਧੇ ਕਿਹੜੇ ਕਿਹੜੇ ਪਿੰਡ ਆ ਜਾਣੇ ਆ ਜੀ?
ਇਹਦੇ ਮੋਹਰੇ ਆਹ ਸਾਡਾ ਬਗੋਲ ਖੁਰਦ।
ਅੱਛਾ ਜੀ, ਇਹ ਬਗੋਲ ਖੁਰਦ ਪਿੰਡ ਆ ਜੀ?
ਹਾਂਜੀ, ਹਾਂਜੀ।
ਅੱਛਾ ਜੀ।
ਅੱਗੇ ਆ ਗਏ ਮਤਲਬ ਸੋਹੀਆਂ।
ਸੋਹੀਆਂ।
ਸੋਹੀਆਂ ਨਾਲ ਇੱਧਰ ਬਗੋਲ ਸਾਡੀਆਂ ਦੂਜੀਆਂ ਬਗੋਲਾਂ।
ਹਾਂਜੀ।
ਪਰੇ ਗਾੜੀ ਦਰਗਾਹ ਜੀ।
ਅੱਛਾ ਜੀ।
ਰਾਜਪੁਰ।
ਹਾਂਜੀ।
ਗੋਹਤਾਂ।
ਹਾਂਜੀ।
ਝੱਜੀ ਪਿੰਡ।
ਠੀਕ ਆ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਹੈਲਪ ਕਰਨ ਲਈ। ਤੇ ਆਹ ਗਮਲੇ ਪੇਂਟ ਕਰਾ ਲਓ, ਰੁੱਖਾਂ ਦੀ Cutting ਕਰਵਾ ਲਓ, ਬੂਟੇ ਲਾ ਲਓ ਜੀ, ਬੂਟੇ ਲਗਵਾ ਲਓ ਜੀ। ਤੇ ਅੱਗੇ ਜਿਹੜਾ ਮੋੜ ਦੋਸਤੋ ਆ ਜਾਣਾ, ਆਹ ਸਾਹਮਣੇ ਬਗੋਲਾਂ ਦਾ ਬਿੰਦੂ ਲੱਗਿਆ ਹੋਇਆ, ਬਗੋਲ ਖੁਰਦ। ਤੇ ਇਹ ਵਾਲੀ ਸਾਈਡ ਨੂੰ ਜਾਣਾਗਾ ਸ਼ੇਖੂਪੁਰ ਤੇ ਇੱਧਰ ਨੂੰ ਆਪਾਂ ਮੁੜਾਂਗੇ ਸੋਹੀਆਂ ਨੂੰ। ਇੱਥੇ ਤਾਂ ਰਸਤਾ ਹੀ ਖਤਮ ਹੋ ਗਿਆ ਯਾਰ, ਮਾਈ ਗੌਡ, ਅੱਗੇ ਰਸਤਾ ਹੀ ਖਤਮ ਹੋ ਗਿਆ। ਤੇ ਆਪਾਂ ਪਿੱਛੇ ਬੈਕ ਹੀ ਮੁੜਦੇ ਆਂ, ਇੱਥੇ ਆ ਕੇ ਤਾਂ ਰਸਤਾ ਹੀ ਖਤਮ ਹੋ ਗਿਆ। ਸ਼ਾਇਦ ਮੈਨੂੰ ਲੱਗਦਾ ਇੱਧਰ ਦੀ ਹੈਗਾ ਰਸਤਾ, ਅੱਗੇ ਚੱਲਦੇ ਆਂ ਆਪਾਂ, ਮੁੜਾਂਗੇ। ਹੁਣ ਆਪਾਂ ਚੱਲਦੇ ਆਂ ਜੀ ਅੱਗੇ ਨੂੰ। ਤੇ ਅੱਗੇ ਉਹ ਭਾਜੀ ਆ ਰਹੇ ਆ, ਇਹਨਾਂ ਨੂੰ ਪੁੱਛਦੇ ਆਂ ਵੀ ਇਹ ਵਾਲਾ ਰਸਤਾ ਜਿਹੜਾ ਕਿੱਧਰ ਨੂੰ ਜਾਂਦਾ। ਭਾਜੀ, ਆਹ ਵਾਲਾ ਰਸਤਾ ਕਿੱਧਰ ਨੂੰ ਜਾਂਦਾ ਜੀ? ਸ਼ੇਖੂਪੁਰ। ਤੇ ਸ਼ੇਖੂਪੁਰ ਤੋਂ ਅੱਗੇ?
ਖਾਨਪੁਰ।
ਖਾਨਪੁਰ ਤੋਂ ਅੱਗੇ ਜੀ? ਅੱਛਾ, ਤੇ ਆਹ ਵਾਲਾ ਰਸਤਾ ਕਿੱਧਰ ਨੂੰ ਜਾਊਗਾ ਜੀ? ਆਹ ਪਿੱਛੇ ਇਹ ਵਾਲਾ ਕਿੱਧਰ ਨੂੰ ਜਾਊਗਾ ਰਸਤਾ?
ਰੋਡ ਜਾਂਦਾ।
ਅੱਛਾ, ਇਹ ਸੋਹੀਆਂ ਨੂੰ ਨਿਕਲ ਜਾਣਾ ਅੱਗੇ।
ਇਹ ਜਾਂਦਾ ਖੁੱਡੇ ਨੂੰ ਜਾਂਦਾ।
ਹਾਂਜੀ।
ਖੁੱਡੇ ਨੂੰ ਜਾਂਦਾ।
ਅੱਛਾ, ਖੁੱਡੇ ਨੂੰ ਵੀ ਜਾਂਦਾ, ਸੋਹੀਆਂ ਨੂੰ ਵੀ ਜਾਂਦਾ ਅੱਗੇ। ਓਕੇ, ਓਕੇ, ਸ਼ੁਕਰੀਆ ਭਾਜੀ। ਤੇ ਕੋਈ ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ। ਤੇ ਆਪਾਂ ਬਲੌਗ ਬਣਾ ਰਹੇ ਹਾਂ ਜੀ।
ਅੱਛਾ ਜੀ।
ਤੇ ਆਪਣਾ ਹੈਗਾ ਨਰਸਰੀ ਦਾ ਕੰਮ।
ਅੱਛਾ ਜੀ।
ਤੇ ਗਮਲੇ ਪੇਂਟ ਕਰਾਉਣੇ ਹੋਣ, ਪੌਦਿਆਂ ਦੀ Cutting ਕਰਵਾਉਣੀ ਹੋਵੇ, ਤੇ ਸਾਰੇ ਕੰਮ ਨਰਸਰੀ ਦੇ ਤੁਸੀਂ ਕਰੋ।
ਅੱਛਾ ਜੀ।
ਤੇ ਕਿੱਧਰ ਜਾਣਾ ਜੀ ਤੁਸੀਂ? ਹਾਂਜੀ।
ਹਾਂ ਜੀ, ਪਤਾ ਨਹੀਂ ਬੋਲਣਾ ਹੈ ਜੀ।
ਆਹੀ ਆ ਜੀ।
ਬਗੋਲਾਂ ਛਾਗੇ ਆਊਗਾ, ਇਹ ਰੰਧਾਵੇ ਬਗੋਲਾਂ ਪਿੰਡ ਆ। ਤੇ ਇਹ ਹੈਗਾ ਰੰਧਾਵੇ ਬਗੋਲਾਂ ਪਿੰਡ। ਤੇ ਰੰਧਾਵੇ ਬਗੋਲਾਂ ਪਿੰਡ ਆਪਾਂ ਲੰਘ ਚੁੱਕੇ ਆ ਤੇ ਬਗੋਲਾਂ ਪਿੰਡ ਹਜੇ ਅੱਗੇ ਆਉਣਾ। ਤੇ ਇੱਥੇ ਸਰੋਂ ਦਾ ਦ੍ਰਿਸ਼ ਦੇਖਣ ਵਾਲਾ ਦੋਸਤੋ, ਬਹੁਤ ਜ਼ਿਆਦਾ ਸਰੋਂ ਵੀ ਲੱਗੀ ਹੋਈ ਆ। ਸਾਰੇ ਪਾਸੇ ਤੁਹਾਨੂੰ ਇੱਥੇ ਸਰੋਂ ਹੀ ਸਰੋਂ ਨਜ਼ਰ ਆਉਣੀ ਆ। ਤੇ ਆਪਾਂ ਇੱਧਰ ਨੂੰ ਹੁਣ ਮੁੜ ਗਏ ਆ। ਵਾਲਾ ਰਸਤਾ ਵੀ ਅੱਗੇ ਬਗੋਲ ਕਲਾਂ ਨੂੰ ਜਾਂਦਾ ਤੇ ਆਪਾਂ ਜਾਵਾਂਗੇ ਸੋਹੀਆਂ ਤੇ ਝੱਜੀ ਪਿੰਡ ਨੂੰ, ਇੱਧਰ ਨੂੰ ਮੁੜਾਂਗੇ। ਸੋਹੀਆਂ ਝੱਜੀ ਆਉਣਾ ਨਾ ਜੀ ਅੱਗੇ। ਜੀ ਦੋਸਤੋ, ਅੱਗੇ ਪਿੰਡ ਆ ਗਿਆ ਭਾਜੀ, ਸੋਹੀਆਂ ਪਿੰਡ ਆ ਗਿਆ ਨਾ ਅੱਗੇ।
ਹਾਂਜੀ, ਹਾਂਜੀ, ਹਾਂਜੀ।
ਤੇ ਅੱਗੇ ਭਾਜੀ ਸੋਹੀਆਂ ਪਿੰਡ ਆ ਗਿਆ। ਤੇ ਸੋਹੀਆਂ ਤੋਂ ਅੱਗੇ ਕਿਹੜਾ ਪਿੰਡ ਆਉਣਾ ਜੀ? ਇੱਧਰ ਨੂੰ ਕਿਹੜਾ ਪਿੰਡ ਆਉਣਾ? ਇੱਧਰ ਨੂੰ ਸੱਜੇ। ਹਾਂਜੀ, ਸੱਜੇ ਇੱਧਰਲੇ ਪਾਸੇ ਦਰਗਾਹ ਹੇੜੀ ਆਉਣਾ ਤੇ ਖੱਬੇ ਜੀ?
ਖੱਬੇ ਆਉਣਾ ਝੱਜੀ ਪਿੰਡ।
ਖੱਬੇ ਝੱਜੀ ਪਿੰਡ ਤੇ ਚੱਤੋਵਾਲ। ਤੇ ਦਰਗਾਹ ਹੇੜੀ ਤੋਂ ਕਿਹੜਾ ਪਿੰਡ ਅੱਗੇ?
ਦਰਗਾਹ ਹੇੜੀ ਤੋਂ ਅੱਗੇ ਕਈ ਪਿੰਡ ਹੈ, ਕਿੱਧਰ ਜਾਣਾ, ਕਰਾਲੇ ਨੂੰ?
ਨਹੀਂ ਨਹੀਂ, ਸਾਰੇ ਪਿੰਡ ਹੀ ਘੁੰਮਣੇ ਆ ਆਪਾਂ।
ਰਾਜਪੁਰ, ਸ਼ਾਲਾਪੁਰ।
ਹਾਂਜੀ।
ਰਾਜਪੁਰ, ਸ਼ਾਲਾਪੁਰ ਆਉਂਦਾ ਹੈਗਾ।
ਹਾਂਜੀ।
ਤੇ ਹੋਰ ਆਉਂਦਾ ਹੈਗਾ ਨਹੀਂ, ਕਰਾਲਾ ਇੱਧਰ ਨੂੰ ਪੈ ਜਾਂਦਾ ਨਾ।
ਕਰਾਲਾ।
ਓਕੇ। ਤੇ ਬਾਕੀ ਕਰਾਲੇ ਤੱਕ ਮੈਂ ਪਹਿਲਾਂ ਗਿਆ ਹੋਇਆ, ਉਧਰ ਨੂੰ ਘੁੰਮਿਆ। ਤੇ ਬਾਕੀ ਦੋਸਤੋ, ਆਪਾਂ ਬਲੌਗ ਆਪਾਂ ਬਣਾਇਆ ਹੋਇਆ ਤੇ ਹੁਣ ਆਪਾਂ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਤੇ ਆਪਣਾ ਭਾਜੀ ਕੰਮ ਹੈਗਾ ਗਮਲੇ ਪੇਂਟ ਕਰਾਉਣ ਦਾ। ਤੇ ਹੁਣ ਆਪਾਂ ਅਗਲੇ ਪਿੰਡ ਨੂੰ ਚੱਲਾਂਗੇ ਦੋਸਤੋ। ਇੱਧਰ ਸੁਰਿੰਦਰ ਸਿੰਘ ਭਾਜੀ ਆ, ਚਿਨਾਈ ਦਾ ਕੰਮ ਕਰਦੇ ਆ ਤੇ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਚਿਨਾਈ ਦਾ ਕੰਮ ਹੋਵੇ, ਕੋਠੀ ਪਵਾਉਣੀ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਨੰਬਰ ਵੀ ਬੋਲ ਦਿਓ ਭਾਈ, ਕਿੰਨਾ?
ਨੰਬਰ ਹੈਗਾ ਜੀ 99 6857 2636।
99 6857 2637। ਤੇ ਚੱਲਦੇ ਹਾਂ ਹੁਣ ਦੋਸਤੋ ਆਪਾਂ ਅਗਲੇ ਪਿੰਡ।
ਵੀ ਦਿਖਾ ਲਓ ਸਾਡੀ।
ਹਾਂਜੀ, ਆ ਭਾਜੀ ਹੋਰੀ, ਇੱਕ ਮਿੰਟ, ਪਹਿਲਾਂ ਇੱਥੋਂ ਸ਼ੁਰੂ ਕਰਦੇ ਹਾਂ।
ਭਾਜੀ ਫੌਜੀ ਆ, ਫੌਜੀ ਆ, ਛੁੱਟੀ ਆ।
ਅੱਛਾ ਜੀ। ਆ ਭਾਜੀ, ਤੁਸੀਂ ਤਾਂ ਹਟ ਕਾਹਤੋਂ? ਤੇ ਚਿਨਾਈ ਦਾ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਕੰਮ ਹੋਵੇ ਤਾਂ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਹੁਣ ਭਾਜੀ ਦੀ ਤੁਹਾਨੂੰ ਆਪਣੇ ਹੱਥਾਂ ਨਾਲ ਭਾਜੀ ਨੇ ਕੋਠੀ ਬਣਾਈ ਆ, ਤੁਹਾਨੂੰ ਦਿਖਾਨੇ ਆ। ਇਹ ਦੇਖੋ, ਇਹ ਸਾਰੀ ਭਾਜੀ ਹੋਰਾਂ ਨੇ ਤਿਆਰ ਕੀਤੀ ਆ।
ਤੇ ਬਹੁਤ ਹੀ ਭਾਜੀ ਸੋਹਣਾ ਕੰਮ ਕਰਦੇ ਆ। ਤੇ ਜੇ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਕੰਮ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਇਹ ਭਾਜੀ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਆਹ ਸਾਰੀ ਕੋਠੀ ਭਾਜੀ ਹੋਰਾਂ ਨੇ ਤਿਆਰ ਕੀਤੀ ਆ। ਤੇ ਸਰ੍ਹੋਂ ਦੇ ਫੁੱਲਾਂ ਦੇ ਨਾਲ ਦੇਖੋ, ਪਹਿਲਾਂ ਕੋਠੀ ਦੇ ਅੱਗੇ ਸਰ੍ਹੋਂ ਦੇ ਫੁੱਲ ਵੀ ਆਉਂਦੇ ਆ। ਤੇ ਆਹ ਸਾਰੀ ਜਿੰਨੀ ਕੋਠੀ ਆ, ਇਹ ਭਾਜੀ ਦੇ ਹੱਥਾਂ ਦੀ ਬਣੀ ਹੋਈ ਆ। ਇਹ ਭਾਜੀ ਹੋਰਾਂ ਦੀ ਕੋਠੀ ਆ ਇਹ।
ਹਾਂਜੀ।
ਕੀ ਨਾਮ ਭਾਜੀ? ਇੱਕ ਮਿੰਟ, ਬਲਰ ਮਾਰ ਗਿਆ।
ਹਰਵਿੰਦਰ ਸਿੰਘ।
ਅੱਛਾ, ਇਹ ਹਰਵਿੰਦਰ ਸਿੰਘ ਭਾਜੀ ਹੋਰਾਂ ਦੀ ਕੋਠੀ ਆ ਤੇ ਇਹਨਾਂ ਦੀ ਕੋਠੀ ਭਾਜੀ ਹੋਰਾਂ ਨੇ ਤਿਆਰ ਕਰਕੇ ਦਿੱਤੀ ਆ। ਤੇ ਕਿਤੇ ਵੀ ਕਿਸੇ ਨੇ ਕੋਠੀ ਬਣਾਉਣੀ ਹੋਵੇ ਤਾਂ ਤੁਸੀਂ ਬਣਵਾ ਸਕਦੇ ਹੋ। ਕੀ ਨਾਮ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਤੇ ਭਾਜੀ ਹੋਰੀ ਥੋੜਾ ਜਿਹਾ ਨਾ ਸਿਹਤ ਢਿੱਲੀ ਆ ਅੱਜ, ਬੁਖਾਰ ਕਰਕੇ ਲੋਈ ਕਹਿੰਦੇ ਫਿਰ ਤਾਂ ਕਰਕੇ ਲੈਤੀ ਹੋਈ ਆ। ਕਰੋਨਾ ਹੋ ਗਿਆ?
ਨਹੀਂ ਨਹੀਂ, ਕਰੋਨਾ ਕਦੋਂ ਹੋਣਾ?
ਮੈਂ ਕਿਹਾ ਬਿਲਕੁਲ ਹੀ ਮੂੰਹ ਵੀ ਬੰਦ ਕੀਤਾ ਹੋਇਆ ਭਾਜੀ ਨੇ।
ਨਹੀਂ ਨਹੀਂ, ਠੰਡ ਕਰਕੇ ਆ।
ਅੱਛਾ ਅੱਛਾ ਜੀ, ਠੰਡ ਕਰਕੇ ਆ। ਠੀਕ ਆ ਜੀ। ਤੇ ਚੱਲਦੇ ਆ ਦੋਸਤੋ, ਹੁਣ ਆਪਾਂ ਅਗਲੇ ਪਿੰਡ ਚੱਲਦੇ ਆ। ਇਹ ਸੋਹੀਆਂ ਪਿੰਡ ਹੈ ਨਾ ਭਾਜੀ? ਸੋਹੀਆਂ ਪਿੰਡ ਤੋਂ ਇੱਧਰ ਖੱਬੇ ਹੱਥ ਹੁਣ ਮੈਂ ਮੁੜਨਾ, ਸੜਕ ਆ ਜਾਣੀ ਹੈ ਨਾ ਵੱਡੀ। ਠੀਕ ਆ। ਤੇ ਅੱਗੇ ਖੱਬੇ ਹੱਥ ਵੱਡੀ ਸੜਕ ਆ ਜਾਣੀ ਆ। ਉਦੋਂ ਤੁਹਾਨੂੰ ਆਪਾਂ ਰੋਡ ਦੇ ਉੱਤੋਂ ਸੋਹੀਆਂ ਪਿੰਡ ਦਿਖਾਇਆ ਸੀ ਤੇ ਅੱਜ ਤੁਹਾਨੂੰ ਫਿਰਨੀ ਵੀ ਦਿਖਾ ਦਿੰਨੇ ਆ, ਖੱਬੇ ਪਾਸੇ ਵਾਲੀ ਫਿਰਨੀ। ਆਏ ਆ ਦੋਸਤੋ ਹੁਣ ਆਪਾਂ। ਸਰੋਂ ਦੇਖੋ, ਸਰੋਂ ਦਾ ਜਿਹੜੀ ਸੀਨਰੀ ਆ ਨਾ ਬੜੀ ਸੋਹਣੀ ਬਣਦੀ ਆ ਜਦੋਂ ਆਪਾਂ ਤੁਰਦੇ ਆ ਨਾ, ਸਰੋਂ ਬਹੁਤ ਸੋਹਣੀ ਲੱਗਦੀ ਆ। ਤੇ ਆਪਾਂ ਮੁੜਾਂਗੇ ਇੱਧਰ ਨੂੰ, ਖੱਬੇ ਮੁੜਾਂਗੇ। ਇਹ ਹੈਗਾ ਸੋਹੀਆਂ ਪਿੰਡ ਤੇ ਅੱਗੇ ਕਰਾਲਾ ਆਉਣੀ ਆ, ਬਗੋਲ ਕਲਾਂ ਆਉਣੀ ਆ। ਤੇ ਚਲੋ ਚੱਲਦੇ ਆ ਜੀ ਹੁਣ ਆਪਾਂ ਅੱਗੇ। ਮੁੜ ਗਏ ਆ ਜੀ ਤੇ ਸਿੱਧੇ ਚੱਲਾਂਗੇ ਹੁਣ ਆਪਾਂ। ਤੇ ਵੱਡੀ ਅੱਗੇ ਸੜਕ ਆ ਜਾਣੀ ਆ ਤੇ ਤੁਹਾਨੂੰ ਸੋਹੀਆਂ ਪਿੰਡ ਦੀ ਜਿਹੜੀ ਪੂਰੀ ਫਿਰਨੀ ਆਪਾਂ ਨੇ ਘੁਮਾ ਦਿੱਤੀ ਆ।